ਜੋ ਕੈਬਨਿਟ ਮੰਤਰੀ ਹਰਦੀਪ ਸਿੰਘ ਜੀ ਮੁੰਡੀਆਂ ਪਾਰਲੀਮੈਂਟ ਹਲਕਾ ਫਤਿਹਗੜ੍ਹ ਸਾਹਿਬ ਤੋਂ ਇੰਚਾਰਜ ਨੇ ਤੇ ਹੋਰ ਦਰਜਾ ਬਦਰਜਾ ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਧੰਨਵਾਦ ਕਰਦਾ ਹਾਂ। ਆਓ ਆਪਾਂ ਸਭ ਤੋਂ ਪਹਿਲਾਂ ਮੰਤਰੀ
ਬੋਲੇ ਸੋ ਨਿਹਾਲ।
ਸੋ ਬਹੁਤ ਬਹੁਤ ਧੰਨਵਾਦ। ਸੋ ਮੈਂ ਆਪ ਜੀ ਨੂੰ ਬੇਨਤੀ ਕਰਕੇ ਮੀਟਿੰਗ ਇਸੇ ਤਰ੍ਹਾਂ ਜਾਰੀ ਰਹੇਗੀ। ਸੋ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੂੰ ਬੇਨਤੀ ਤੇ ਤੁਹਾਡਾ ਧੰਨਵਾਦ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਤੁਸੀਂ ਬਹੁਤ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ, ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣਾਇਆ। ਸੋ ਪ੍ਰਮਾਤਮਾ ਦੀ ਕਿਰਪਾ ਨਾਲ ਢਾਈ ਸਾਲ ਪੂਰੀ ਇਮਾਨਦਾਰੀ ਨਾਲ ਸੇਵਾ ਕਰ ਰਹੇ ਸੀ। ਸੋ ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਸਾਹਨੇਵਾਲ ਦੀ ਸੇਵਾ ਨੂੰ ਦੇਖਦੇ ਹੋਏ ਪੂਰੇ ਪੰਜਾਬ ਦੀ ਸੇਵਾ ਬਖਸ਼ੀ। ਸੋ ਪੂਰੇ ਪੰਜਾਬ ਦੀ ਸੇਵਾ ਪੂਰੀ ਇਮਾਨਦਾਰੀ ਨਾਲ ਸ਼ੁਰੂਆਤ ਹੋਈ ਹੈ। ਤੁਹਾਡੇ ਹੀ ਕਿਰਪਾ ਨਾਲ ਪੂਰੇ ਇਮਾਨਦਾਰ ਸਾਡੇ ਸਤਿਕਾਰਯੋਗ ਅੰਕਲ ਨੇ ਜੋ ਸ਼ੁਰੂ ਤੋਂ ਹੀ ਹਲਕਾ ਸਾਹਨੇਵਾਲ ਦੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ, ਪਾਰਟੀ ਦੀ ਸੇਵਾ ਬੜੀ ਦੂਰ ਦੂਰ ਤੱਕ ਗੁਜਰਾਤ, ਹਰਿਆਣਾ, ਹਿਮਾਚਲ, ਹਰ ਜਗ੍ਹਾ ਇਹਨਾਂ ਨੇ ਪਾਰਟੀ ਦੇ ਲਈ ਦਿਨ ਰਾਤ ਇੱਕ ਕੀਤੀ। ਕਰਦਾ ਕਿ ਪਹਿਲਾਂ ਤਾਂ ਐਮਐਲਏ ਸੀ, ਹੁਣ ਪਰਮਾਤਮਾ ਨੇ ਮੰਤਰੀ ਬਣਾਇਆ ਤੇ ਹੁਣ ਫੰਡ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪੈਣੀ। ਤੁਹਾਡੇ ਰਹਿੰਦੇ ਹੋਏ ਕੰਮ ਸਾਰੇ ਹੀ ਇੱਕੀ ਤਰੀਕ ਨੂੰ ਰਿਜ਼ਲਟ ਆ ਜਾਣਾ। ਮੈਨੂੰ ਪਤਾ ਤੁਸੀਂ ਬਲਵੰਤ ਅੰਕਲ ਨੂੰ ਤੁਸੀਂ ਕੌਂਸਲਰ ਬਣਾ ਦੇਣਾ, ਪਰ ਤੁਹਾਡੇ ਨਾਲ ਵਾਅਦਾ ਕਿ ਮਹੀਨੇ ਦੇ ਅੰਦਰ ਅੰਦਰ ਜਿਹੜਾ ਵੀ ਤੁਸੀਂ ਕੰਮ ਕਰੋਗੇ, ਉਸ ਕੰਮਾਂ ਦੀ ਸ਼ੁਰੂਆਤ ਦੇ ਲਈ ਫੰਡ ਮੈਂ ਦੇਵਾਂਗਾ ਤੇ ਕੰਮਾਂ ਦੀ ਸ਼ੁਰੂਆਤ ਕਰਾਵਾਂਗਾ।
ਸਾਡੇ ਮਾਲਕੀ ਦੇ ਹੱਕ ਨਹੀਂ ਉੱਥੇ ਚੁੱਕੇ ਹੈ।
ਉਹ ਤੁਸੀਂ ਅੰਕਲ ਦੱਸ ਦਿਓ ਸਾਰੇ, ਮੈਂ ਤੁਹਾਡਾ ਵਾਅਦਾ ਕਰਦਾ ਕਿ ਮਾਲਕੀ ਦੇ ਹੱਕ ਵਾਲਾ ਮਹਿਕਮਾ ਵੀ ਮੇਰੇ ਕੋਲ ਹੈ, ਪਰਮਾਤਮਾ ਨੇ ਕਿਰਪਾ ਕੀਤੀ ਆ। ਸੋ ਮੈਂ ਤੁਹਾਨੂੰ ਸਾਰੇ ਮਹਿਕਮੇ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ।
ਸੋ ਦੋ ਹਜ਼ਾਰ ਸਤਾਈ ਚ ਫਿਰ ਇਲੈਕਸ਼ਨ ਆ ਜਾਣੀ ਹੈ। ਇੱਕ ਮੌਕਾ ਤੁਸੀਂ ਬਲਵੰਤ ਅੰਕਲ ਨੂੰ ਦਿਓ। ਜੇ ਤੁਹਾਡੇ ਕਹੇ ਹੋਏ ਵਾਅਦੇ ਜਿਹੜੇ ਅਸੀਂ ਕਰ ਰਹੇ ਹਾਂ, ਜਿਹੜੀ ਮੈਂ ਗਰੰਟੀ ਦੇ ਰਿਹਾ ਕਿ ਤੁਹਾਡਾ ਹਰ ਕੰਮ ਕਰਾਵਾਂਗਾ, ਜੇ ਨਹੀਂ ਕਰਾਵਾਂਗਾ ਤੇ ਦੋ ਹਜ਼ਾਰ ਸਤਾਈ ਚ ਮੈਨੂੰ ਵੋਟ ਨਾ ਪਾਇਓ। ਅਸੀਂ ਕੰਮ ਦੇ ਆਧਾਰ ਤੇ ਸਾਡੀ ਪਾਰਟੀ ਵੋਟਾਂ ਮੰਗਦੀ ਹੈ। ਕੰਮਾਂ ਦੇ ਆਧਾਰ ਦੇ ਉੱਤੇ ਦਿੱਲੀ ਤਿੰਨ ਚਾਰ ਵਾਰ ਸਰਕਾਰ ਬਣ ਗਈ। ਪੰਜਾਬ ਦੇ ਵਿੱਚ ਜਿਹੜੀ ਵੀ ਇਲੈਕਸ਼ਨ ਹੋਈ ਹੈ, ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰ ਰਹੇ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਿਆਰ ਕਰ ਰਹੇ ਆ।
ਸੋ ਦੇਖੋ, ਬਿਜਲੀ ਦੇ ਬਿੱਲ ਮਾਫ ਕੀਤੇ, ਮੁਹੱਲਾ ਕਲੀਨਿਕ ਵੰਡੇ ਆ, ਤੇ ਸਭ ਤੋਂ ਵੱਡੀ ਗੱਲ ਪਹਿਲੀ ਸਰਕਾਰ ਹੈ, ਪਹਿਲੀ ਪਾਰਟੀ ਦੀ ਸਰਕਾਰ ਹੈ ਆਮ ਆਦਮੀ ਪਾਰਟੀ, ਜਿਹੜੀ ਬੱਚਿਆਂ ਦੇ ਲਈ ਐਜੂਕੇਸ਼ਨ ਵਾਸਤੇ ਵਧੀਆ ਵਧੀਆ ਐਜੂਕੇਸ਼ਨ ਸਕੂਲ ਬਣਵਾ ਰਹੀ, ਕਿਉਂਕਿ ਗਰੀਬੀ ਹਜ਼ਾਰ ਰੁਪਏ ਮਹੀਨੇ ਨਾਲ ਖਤਮ ਨਹੀਂ ਹੋਣ ਲੱਗੀ, ਸਹਾਰਾ ਮਿਲ ਸਕਦਾ। ਗਰੀਬੀ ਬਿਜਲੀ ਮਾਫ ਹੋਣ ਨਾਲ ਖਤਮ ਨਹੀਂ ਹੋ। ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਢਾਈ ਸਾਲਾਂ ਦੇ ਵਿੱਚ ਪੰਜਾਹ ਹਜ਼ਾਰ ਨੌਕਰੀ ਦਿੱਤੀ ਹੈ ਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ। ਸੋ ਬੇਨਤੀ ਹੈ, ਮੀਟਿੰਗ ਸਰਦਾਰ ਨਵਜੋਤ ਸਿੰਘ ਗਿੱਲ ਕਰਨਗੇ, ਤੇ ਮੈਂ ਤੁਹਾਡਾ ਕਿ ਇੱਕੀ ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਹੈ ਪੂਰੇ ਵਾਰਡ ਦੀ ਝਾੜੂ ਦੇ ਨਾਲ ਜਿਹਨੂੰ ਵੀ ਬਣਦਾ ਮਾਨ ਸਨਮਾਨ ਜਿਹੜਾ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਅਸੀਂ ਦੇਵਾਂਗੇ, ਤੁਹਾਨੂੰ ਤੁਹਾਨੂੰ ਪਤਾ ਲੱਗ। ਸੋ ਦੂਜੀਆਂ ਪਾਰਟੀਆਂ ਵਾਂਗ ਨਹੀਂ ਕਿ ਵੋਟਾਂ ਲੈ ਲਈਆਂ ਮੁੜ ਕੇ ਪੁੱਛਣਾ ਨਹੀਂ। ਇਹ ਪਹਿਲੀ ਪਾਰਟੀ ਹੈ ਜਿਹੜੀ ਵਾਅਦਾ ਕਰਦੀ ਹੈ, ਵਾਅਦੇ ਨਹੀਂ ਕਰਦੀ, ਗਰੰਟੀਆਂ ਦਿੰਦੀ ਹੈ। ਸੋ ਹਰ ਗਰੰਟੀ ਪੂਰੀ ਹੋਈ ਹੈ ਤੇ ਕਰਾਂਗੇ ਵੀ। ਸੋ ਮੇਰੀ ਬੇਨਤੀ ਨੂੰ ਕਬੂਲ ਕਰਿਓ। ਹੁਣ ਸਾਡੇ ਗੁਰਦਰਸ਼ਨ ਸਿੰਘ ਕੁਲੀ ਪ੍ਰਧਾਨ ਜੀ ਬੋਲਣਗੇ, ਫਿਰ ਚੇਅਰਮੈਨ ਸਾਹਿਬ ਬੋਲਣਗੇ। ਮੇਰੀਆਂ ਅੱਗੇ ਮੀਟਿੰਗਾਂ ਬਹੁਤ ਜ਼ਿਆਦਾ ਪੂਰੇ ਲੁਧਿਆਣੇ ਦੇ ਵਿੱਚ ਹੀ, ਕਿਉਂਕਿ ਮੰਤਰੀ ਬਣੇ ਬਣਾਇਆ ਪਰਮਾਤਮਾ ਨੇ ਤੁਹਾਡਾ। ਤੇ ਇਹੀ ਬੇਨਤੀ ਹੈ ਕਿ ਇੱਕ ਇੱਕ ਵੋਟ ਜਿਹੜੀ ਹੈ ਬਲਵੰਤ ਕਰੋ ਜ਼ਰੂਰ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ ਨੇ, ਧੰਨਵਾਦ ਉਹਨਾਂ ਦਾ ਜੀ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਜੀ, ਉਹ ਵੀ ਆਪਣੇ ਵਿਚਾਰ ਪੇਸ਼ ਕਰਨ ਜੀ। ਕੁਲੀ ਸਾਹਿਬ।
ਬਲਵੰਤ ਸਿੰਘ ਜੀ, ਜਿਹੜੇ ਕਿ ਸਾਡੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਐਸਸੀ ਵਿੰਗ ਦੇ ਪ੍ਰਧਾਨ ਵੀ ਨੇ ਤੇ ਹੁਣੇ-ਹੁਣੇ ਸੰਬੋਧਨ ਕਰਕੇ ਗਏ ਨੇ ਮਾਨਯੋਗ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਸਾਡੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਗੁਰਦਰਸ਼ਨ ਸਿੰਘ ਜੀ ਕੁਲੀ ਤੇ ਸਮੁੱਚੀ ਹਲਕਾ ਸਾਹਨੇਵਾਲ ਦੀ ਲੀਡਰਸ਼ਿਪ ਤੇ ਇਸ ਵਾਰਡ ਦੇ ਸਾਰੇ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ ਤੇ ਨੌਜਵਾਨ ਸਾਥੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਕੁਲੀ ਸਾਹਿਬ ਨੇ ਦੱਸਿਆ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ। ਜਿਹੜੀ ਤੁਸੀਂ ਮਾਲਕੀ ਦੇ ਹੱਕਾਂ ਦੀ ਗੱਲ ਕਰਦੇ ਹੋ, ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ ਵੀ ਇਹ ਜਿਹੜੀ ਚੋਣ ਹੋ ਰਹੀ ਹੈ, ਇਸ ਦੇ ਨਾਲ ਅਸਲ ਮਾਇਨਿਆਂ ਦੇ ਵਿੱਚ ਜਿਹੜਾ ਵਿਕਾਸ ਹੁੰਦਾ। ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਸਾਰਿਆਂ ਨੇ ਵੱਡਾ ਸਹਿਯੋਗ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਢਾਈ ਸਾਲਾਂ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਤਾਂ ਉਹ ਰੰਗਲਾ ਪੰਜਾਬ ਜਿਹਨੂੰ ਪਹਿਲਾਂ ਕਿਹਾ ਜਾਂਦਾ ਸੀ, ਮੁੜ ਤੋਂ ਰੰਗਲਾ ਪੰਜਾਬ ਬਣਾਉਣ ਲਈ ਜਿਹੜੀ ਉਹ ਸਮੁੱਚੀ ਟੀਮ ਲੱਗੀ ਹੋਈ ਹੈ। ਪਰ ਇਹਨਾਂ ਚੋਣਾਂ ਤੋਂ ਪਹਿਲਾਂ ਪਿੱਛੇ ਪੰਚਾਇਤੀ ਚੋਣਾਂ ਹੋਈਆਂ ਨੇ, ਕਿਉਂਕਿ ਜਿਹੜਾ ਪਿੰਡਾਂ ਦਾ ਵਿਕਾਸ ਹੋਣਾ, ਸ਼ਹਿਰਾਂ ਦੇ ਗਲੀ ਮੁਹੱਲਿਆਂ ਦਾ ਵਿਕਾਸ ਹੋਣਾ, ਉਹ ਇਹਨਾਂ ਚੋਣਾਂ ਦੇ ਨਾਲ ਹੋਣਾ। ਅਗਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤਾਂ ਆਮ ਆਦਮੀ ਪਾਰਟੀ ਦਾ ਅਗਰ ਕਾਉਂਸਲਰ ਹੋਏਗਾ, ਆਮ ਆਦਮੀ ਪਾਰਟੀ ਦਾ ਅਗਰ ਪ੍ਰਧਾਨ ਹੋਏਗਾ, ਤਾਂ ਉਹ ਵਧੀਆ ਢੰਗ ਨਾਲ ਵਿਕਾਸ ਹੋ ਸਕਦਾ। ਹੁਣ ਤੱਕ ਇੱਥੇ ਸਾਡਾ ਕਾਉਂਸਲਰ ਜਾਂ ਪ੍ਰਧਾਨ ਨਹੀਂ ਸੀ, ਪਿੰਡਾਂ ਵਿੱਚ ਸਾਡੀਆਂ ਪੰਚਾਇਤਾਂ ਨਹੀਂ ਸੀ। ਜਿਹੜੇ ਪੰਜਾਬ ਪੱਧਰ ਦੇ ਬਹੁਤ ਵੱਡੀ ਪੱਧਰ ਤੇ ਕੰਮ ਹੋਏ ਨੇ, ਪਰ ਜਿਹੜੀਆਂ ਗਰਾਊਂਡ ਤੇ ਕੁਝ ਸਮੱਸਿਆਵਾਂ ਹੁੰਦੀਆਂ ਨੇ ਜਿਹਨੂੰ ਲੋਕਲ ਨੁਮਾਇੰਦੇ ਹੱਲ ਕਰਵਾ ਸਕਦੇ ਨੇ। ਜਿਹੜੇ ਦਿਹਾਤੀ ਹਲਕੇ ਨੇ, ਲੁਧਿਆਣਾ ਦਿਹਾਤੀ ਦੇ ਜਿਹੜੇ ਅੱਠ ਹਲਕਿਆਂ ਦੇ ਪ੍ਰਧਾਨ ਬਣਦੇ ਨੇ, ਜਿੱਥੇ ਸਾਰਿਆਂ 'ਚ ਸਾਡੇ ਐਮਐਲਏ ਨੇ, ਮੰਤਰੀ ਵੀ ਨੇ।
ਸਤਪਾਲ ਸੱਤਾ ਜੀ, ਉਹ ਸਾਰੀ ਸੰਗਤ ਦਾ ਧੰਨਵਾਦ ਕਰਨਗੇ ਜੀ। ਸਤਪਾਲ ਸੱਤਾ ਜੀ।
ਮੇਰੇ ਵਾਰਡ ਦੇ ਪਿਆਰੇ ਵਾਸੀਓ, ਤੇ ਮੈਨੂੰ ਤੁਸੀਂ ਸਾਰੇ ਹੀ ਪਿਆਰ ਕਰਦੇ ਹੋ, ਜਿਸ ਤਰ੍ਹਾਂ ਤੁਹਾਡਾ ਇੱਥੇ ਆਉਣ ਤੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਮੈਨੂੰ ਇੱਥੇ ਕੌਂਸਲਰ ਦੇਖਣਾ ਚਾਹੁੰਦਾ ਸੀ, ਅੱਠ ਸਾਲਾਂ ਤੋਂ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ, ਤੋ ਸੋ ਮੈਂ ਬੇਨਤੀ ਕਰਦਾ ਹਾਂ ਤੁਸੀਂ ਉਸੇ ਤਰ੍ਹਾਂ ਪੂਰੇ ਜ਼ੋਰ ਸ਼ੋਰ ਨਾਲ ਆਮ ਆਦਮੀ ਪਾਰਟੀ ਦਾ ਜਿਹੜਾ ਆਪਣਾ ਝਾੜੂ ਦਾ ਚੋਣ ਨਿਸ਼ਾਨ ਹੈ ਉਹਨੂੰ ਇਹ ਕੌਂਸਲਰ ਬਣ ਗਏ, ਸਮਝੋ ਮੈਂ ਹੀ ਕੌਂਸਲਰ ਬਣ ਗਿਆ। ਇਹ ਜੇ ਕਿਤੇ ਨਹੀਂ ਵੀ ਹੋਣਗੇ ਤਾਂ ਮੈਂ ਤੁਹਾਡੀ ਸੇਵਾ 'ਚ ਹਰ ਵਕਤ ਹਾਜ਼ਰ ਰਹੂੰਗਾ। ਆਪਣੀ ਸੇਵਾ ਜਾਰੀ ਰਹੇਗੀ, ਪਰ ਤੁਸੀਂ ਸਾਥ ਦੇਣਾ ਨਾ ਛੱਡਿਓ। ਤੁਸੀਂ ਬਹੁਤ ਬਹੁਤ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਬਹੁਤ ਪਿਆਰ ਕਰਦੇ ਹੋ। ਉਸੇ ਤਰ੍ਹਾਂ ਉਸੇ ਹੀ ਪਿਆਰ ਨਾਲ ਤੁਸੀਂ ਬਲਵੰਤ ਸਿੰਘ ਜੀ ਨੂੰ ਵੀ ਆਪਣਾ ਇੱਕ ਇੱਕ ਕੀਮਤੀ ਵੋਟ ਦੇ ਕੇ ਇਹਨਾਂ ਨੂੰ ਕਾਮਯਾਬ ਕਰੋ। ਸੋ ਸਾਰਿਆਂ ਦਾ ਆਉਣ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਬੋਲੇ ਸੋ ਨਿਹਾਲ।
ਦੇ ਵਿੱਚ
ਬਹੁਤ ਬਹੁਤ ਸਵਾਗਤ ਜੀ ਤੁਹਾਡਾ, ਬਹੁਤ ਬਹੁਤ ਸਵਾਗਤ, ਧੰਨਵਾਦ ਜੀ।
ਅ, ਅੱਜ ਕੈਬਨਿਟ ਮੰਤਰੀ ਪਹੁੰਚੇ ਸੀਗੇ, ਉਦਘਾਟਨ ਕੀਤਾ ਗਿਆ ਦਫ਼ਤਰ ਦਾ, ਕੀ ਕਹੋਗੇ?
ਅੱਜ ਸਾਡੇ ਮਾਨਯੋਗ ਕੈਬਨਿਟ ਮੰਤਰੀ ਹਰਦੀਪ ਸਿੰਘ ਜੀ ਮੁੰਡੀਆਂ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਜੀ, ਔਰ ਜਿਹੜੇ ਅਸੀਂ ਵਾਅਦੇ ਉਹਨਾਂ ਨੂੰ ਦੱਸੇ ਨੇ ਉਹ ਸਾਰੇ ਵੋਟਾਂ ਤੋਂ ਬਾਅਦ ਤੁਰੰਤ ਪੂਰੇ ਹੋਣਗੇ ਜੀ। ਉਹ ਵਿਸ਼ਵਾਸ ਵੀ ਦਵਾ ਕੇ ਗਏ ਨੇ ਇੱਥੇ, ਕਿਉਂਕਿ ਸਾਡਾ ਵੱਡਾ ਮਸਲਾ ਮੈਂ ਪਹਿਲਾਂ ਵੀ ਦੱਸਿਆ ਵੀ ਸਾਡੇ ਮਕਾਨਾਂ ਦੇ ਜਿਹੜੀ ਮਾਲਕੀ ਦਾ ਮਸਲਾ ਇੱਥੇ ਬਹੁਤ ਵੱਡਾ ਮਸਲਾ। ਉਹਨਾਂ ਨੇ ਯਕੀਨ ਦਿਵਾਇਆ, ਵਿਸ਼ਵਾਸ ਦਿਵਾਇਆ ਵੀ ਸਰਕਾਰ ਸਾਡੀ ਹੈ, ਮਹਿਕਮਾ ਸਾਡਾ, ਅਸੀਂ ਇਹ ਪਹਿਲ ਦੇ ਆਧਾਰ ਤੇ ਇਹ ਕੰਮ ਕਰਾਂਗੇ, ਹੋਰ ਸਾਡੇ ਕੰਮ ਤਾਂ ਹੁੰਦੇ ਰਹਿਣਗੇ, ਇਹੀ ਕੰਮ ਜ਼ਿਆਦਾ।
ਕਿਸ ਤਰ੍ਹਾਂ ਦਾ ਵਾਅਦਾ ਕੀਤਾ ਗਿਆ? ਅੱਜ ਕੈਬਨਿਟ ਮੰਤਰੀ ਪਹੁੰਚੇ ਸੀਗੇ, ਅ, ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਜਿਸ ਤਰੀਕੇ ਨਾਲ, ਔਰ ਕਿਹੜਾ ਵਾਅਦਾ ਕੀਤਾ ਗਿਆ ਵੀ ਕਿਹੜਾ ਕੰਮ ਹੋਏਗਾ ਜਿਹੜਾ?
ਵਾਅਦਾ ਸਾਡੀ, ਜਿਵੇਂ ਪਹਿਲਾਂ ਮੈਂ ਦੱਸਿਆ, ਸਾਡੀ ਡਿਮਾਂਡ ਇੱਕੋ ਹੀ ਆ ਜੀ ਵੀ ਸਾਡੇ ਜਿਹੜੇ ਇੱਥੇ ਮਾਲਕੀ ਦੇ ਹੱਕ ਕਿਸੇ ਕੋਲ ਨਹੀਂ ਹੈਗੇ, ਜੋ ਕਿ ਗੌਰਮੈਂਟ ਦੀਆਂ ਸਕੀਮਾਂ ਆਉਂਦੀਆਂ ਨੇ ਉਹ ਇੱਥੇ ਲਾਗੂ ਨਹੀਂ ਹੁੰਦੀਆਂ ਕਲੋਨੀ 'ਚ, ਜਿਵੇਂ ਇੱਟ ਬਾਲਾਂ ਦੇ ਪੈਸੇ ਆ ਗਏ, ਕੋਈ ਹੋਰ ਆ ਗਏ, ਕਿਉਂਕਿ ਕਹਿੰਦੇ ਤੁਹਾਡੇ ਮਾਲਕੀ ਦੇ ਹੱਕ ਨਹੀਂ ਜੀ। ਇਸ ਲਈ ਮੇਰਾ ਇਹੀ ਯਕੀਨ ਦਿਵਾਇਆ ਮੈਂ ਸਾਰੇ ਮਤਲਬ ਵਾਰਡ ਨੂੰ, ਤੇ ਮੰਤਰੀ ਸਾਹਿਬ ਵੀ ਦਵਾ ਕੇ ਗਏ ਨੇ ਬਈ ਅਸੀਂ ਪਹਿਲ ਦੇ ਆਧਾਰ ਤੇ ਬਲਵੰਤ ਸਿੰਘ ਜਿਤਾਓ ਤੁਸੀਂ, ਵੀ ਪਹਿਲ ਦੇ ਆਧਾਰ ਤੇ ਤੁਹਾਡੇ ਜਿਹੜੇ ਮਸਲੇ ਅਸੀਂ ਮਾਲਕੀ ਦੇ ਉਹ ਹੱਲ ਕਰਾਂਗੇ।
ਬਿਲਕੁਲ, ਜਿੱਥੇ ਦੋਨੋਂ ਅ, ਦਾਅਵੇਦਾਰ ਖੜੇ ਹੋ ਤੁਸੀਂ, ਪਹਿਲਾਂ ਵੀ ਸਤਪਾਲ ਸੱਤਾ ਜੀ, ਪਹਿਲਾਂ ਤੁਸੀਂ ਵੀ ਅ, ਦਾਅਵੇਦਾਰ ਦੀ ਟਿਕਟ ਨੂੰ ਦੇਖਦੇ ਸੀਗੇ, ਤੇ ਕੀ ਮਤਲਬ ਕੀ ਹੁਣ ਆਪਸ ਵਿੱਚ ਕਿਸ ਤਰ੍ਹਾਂ ਹੋਇਆ ਤੁਹਾਡਾ ਜਿਹੜਾ?
ਦੇਖੋ ਜੀ, ਪਹਿਲਾਂ ਤੁਹਾਡਾ ਸਾਰੇ ਪੱਤਰਕਾਰ ਭਾਈਚਾਰੇ ਦਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਆਵਾਜ਼ ਜਿਹੜੀ ਸਾਡੀ ਪਾਰਟੀ ਦੀ ਆਵਾਜ਼ ਹੈ ਲੋਕਾਂ ਤੱਕ ਪਹੁੰਚਾਉਂਦੇ ਹੋ। ਔਰ ਰਹੀ ਗੱਲ ਜਿਹੜੀ ਸਾਡੀ ਟਿਕਟ ਦੀ ਦਾਅਵੇਦਾਰੀ ਸੀਗੀ, ਅਸੀਂ ਇੱਕ ਨਾ ਪਾਰਟੀ ਦੇ ਸਿਪਾਹੀ ਹਾਂ, ਅਸੀਂ ਸਾਫ਼ ਸੁਥਰੇ ਔਰ ਸੱਚੇ ਮਨ ਨਾਲ ਲੋਕਾਂ ਦੀ ਸੇਵਾ ਕਰਦੇ ਹਾਂ। ਸਾਡੀ ਪਾਰਟੀ ਜਿਹੜੀ ਹੈ ਉਹ ਲੋਕਾਂ ਦੇ ਹਿੱਤਾਂ ਲਈ ਕੰਮ ਕਰਦੀ ਹੈ। ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਸਰਕਾਰ ਦੇ ਰਹਿਨੁਮਾਈ ਹੇਠ ਸਾਡੇ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਸਾਹਨੇਵਾਲ ਹਲਕਾ ਤੋਂ, ਉਹ ਰਹਿ ਮਤਲਬ ਰਹਿ ਉਹ ਕਰ ਰਹੇ ਨੇ, ਇੱਥੇ ਦੀ ਆਪਣੇ ਅਗਵਾਈ ਕਰ ਰਹੇ ਨੇ। ਉਹਨਾਂ ਦੀ ਰਹਿਨੁਮਾਈ ਹੇਠ ਅਸੀਂ, ਮੈਂ ਤੇ ਸਰਦਾਰ ਬਲਵੰਤ ਸਿੰਘ ਜੀ, ਅਸੀਂ ਇਸ ਵਾਰਡ ਦੇ ਵਿੱਚ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ, ਸੇਵਾ ਕਰ ਰਹੇ ਹਾਂ। ਰਹੀ ਗੱਲ ਟਿਕਟ ਦੀ, ਅਸੀਂ ਦੋ ਜਣੇ ਦਾਅਵੇਦਾਰ ਸੀਗੇ, ਪਰ ਕੁਛ ਪਾਰਟੀ ਦੀਆਂ ਨਾ ਨੀਤੀਆਂ ਦੇ ਆਧਾਰ ਤੇ ਜਾਂ ਕਹਿ ਲਓ ਕਿ ਉਹਨਾਂ ਦੇ ਕੁਛ ਫੈਸਲੇ ਹੁੰਦੇ ਨੇ, ਜੋ ਪਾਰਟੀ ਆਪਣੇ ਵਰਕਰਾਂ ਦੀ ਇੱਕ ਕਿਸਮ ਦੀ ਮਾਂ ਹੁੰਦੀ ਹੈ ਤੇ ਜੋ ਸਾਡੀ ਪਾਰਟੀ ਹੈ ਉਹ ਆਪਣੇ ਬੱਚਿਆਂ ਬਾਰੇ ਜੋ ਸੋਚਦੀ ਹੈ ਉਹ ਠੀਕ ਸੋਚਦੀ ਹੈ। ਸਾਨੂੰ ਪਾਰਟੀ ਦਾ ਅਸੀਂ ਸਤਿਕਾਰ ਕਰਦੇ ਹਾਂ, ਮਾਣ ਕਰਦੇ ਹਾਂ। ਜੋ ਉਹਨਾਂ ਨੇ ਫੈਸਲਾ ਲੈ ਕੇ ਟਿਕਟ ਸਰਦਾਰ ਬਲਵੰਤ ਸਿੰਘ ਜੀ ਨੂੰ ਦਿੱਤੀ ਹੈ, ਉਹ ਤੇ ਅਸੀਂ ਖੜੇ ਹਾਂ ਔਰ ਅਸੀਂ ਦੂਸਰੀਆਂ ਪਾਰਟੀਆਂ ਦੇ ਦੂਸਰੇ ਬੰਦਿਆਂ ਵਾਂਗੂ ਇੱਧਰ ਉੱਧਰ ਭੱਜਣ ਦੀ ਸਾਨੂੰ ਲੋੜ ਨਹੀਂ ਹੈ। ਅਸੀਂ ਪਾਰਟੀ ਦੇ ਨਾਲ ਖੜੇ ਸੀ, ਖੜੇ ਰਹਾਂਗੇ ਤੇ ਅਸੀਂ ਮੌਜੂਦ ਹਾਂ ਇੱਥੇ ਹਾਜ਼ਰ।
ਕੀ ਲੱਗਦਾ ਕਿ ਇੱਕ ਪ੍ਰਭਾਵ ਪਏਗਾ ਇਸ ਦਾ, ਜਿਸ ਤਰ੍ਹਾਂ ਇੱਕ ਮਿੱਕ ਹੋਏ ਹੋ ਤਾਂ ਲੋਕਾਂ ਦੇ ਵਿੱਚ ਪ੍ਰਭਾਵ?
ਬਿਲਕੁਲ ਜੀ, ਜੋ ਕੁਝ ਲੋਕ ਮੈਨੂੰ ਅੱਠ ਸਾਲ ਤੋਂ ਮੈਂ ਇੱਥੇ ਲੋਕ ਲੋਕਾਂ ਦੀ ਸੇਵਾ ਕਰ ਰਿਹਾ, ਜਦੋਂ ਦੀ ਆਮ ਆਦਮੀ ਪਾਰਟੀ ਨੂੰ ਤਿੰਨ ਸਾਲ ਲਗਭਗ ਹੋ ਚੱਲੇ ਨੇ, ਉਸ ਤੋਂ ਉਦੋਂ ਦਾ ਵੀ ਮੈਂ ਲੋਕਾਂ ਦੇ ਵਿੱਚ ਰਿਹਾ। ਸਰਦਾਰ ਹਰਜੀਤ ਸਿੰਘ ਮੁੰਨੀ ਜੀ ਨੇ ਕਾਫੀ ਪਾਵਰ ਦਿੱਤੀਆਂ, ਮਤਲਬ ਕੰਮ ਕਰਾਉਣ ਦੇ ਲਈ ਕੋਈ ਕਮੀ ਨਹੀਂ ਛੱਡੀ ਗਈ ਜਿੰਨਾ ਕਿ ਸਾਡੇ ਤੋਂ ਹੋ ਸਕਦਾ ਸੀ, ਕਿਉਂਕਿ ਸਾਡਾ ਨਾ ਉਰੇ ਕੌਂਸਲਰ ਸੀਗਾ ਨਾ ਸਾਡਾ ਉਰੇ ਪ੍ਰਧਾਨ ਸੀ, ਪਰ ਫਿਰ ਵੀ ਜਿੰਨੇ ਕੰਮ ਹੋਏ ਅਸੀਂ ਉਹ ਬਹੁਤ ਜ਼ਿਆਦਾ ਕੀਤੇ ਨੇ ਔਰ ਲੋਕਾਂ ਦਾ ਵਿਸ਼ਵਾਸ ਜਿੱਤਿਆ ਵਾ। ਹੁਣ ਗੱਲ ਰਹੀ ਹੈ ਵੀ ਜੇ ਹੁਣ ਪ੍ਰਭਾਵ ਦੀ ਗੱਲ ਹੈ ਤਾਂ ਅਸੀਂ ਜਦੋਂ ਮੇਰੇ ਨਾਲ ਜੁੜੇ ਸੀ, ਸਰਦਾਰ ਬਲਵੰਤ ਸਿੰਘ ਜੀ ਨਾਲ ਜੁੜੇ ਸੀਗੇ, ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਅਸੀਂ ਸਾਰੇ ਇੱਕ ਹਾਂ, ਅਸੀਂ ਪਾਰਟੀ ਦੇ ਸਿਪਾਹੀ ਹਾਂ। ਬਲਵੰਤ ਸਿੰਘ ਜੀ ਹੋ ਗਏ ਚਾਹੇ ਸਤਪਾਲ ਜੀ ਹੋ ਗਏ, ਅਸੀਂ ਇੱਕ ਹਾਂ। ਅਸੀਂ ਦੋਨੇ ਰਲ ਕੇ ਇਕੱਠੇ ਸੱਚੇ ਦਿਲ ਤੋਂ ਅਸੀਂ ਕੰਮ ਕਰਾਂਗੇ ਪਾਰਟੀ ਵਾਸਤੇ ਔਰ ਜਿੱਤ ਕੇ ਜਿਹੜੀ ਸੀਟ ਆ ਉਹ ਸਰਕਾਰ ਦੀ ਝੋਲੀ ਦੇ ਵਿੱਚ ਪਾਵਾਂਗੇ।
ਕੀ ਲੱਗਦਾ ਕਿ ਮਤਲਬ ਇਹ ਜਿਸ ਤਰ੍ਹਾਂ ਕੈਬਨਿਟ ਮੰਤਰੀ ਨੇ ਦੇਖਿਆ ਹੋਵੇ ਵੀ ਦਾਅਵੇਦਾਰ ਦੋ ਸੀਗੇ, ਜਿਹਦੇ ਵਿੱਚ ਤੁਹਾਡੀ ਆਪਸ ਵਿੱਚ ਰਜਾਮੰਦੀ ਹੋਈ ਆ, ਤਾਂ ਕੀ ਲੱਗਦਾ ਕਿ ਇਹ ਪਾਰਟੀ ਵੱਲੋਂ ਜਾਂ ਤੁਹਾਨੂੰ ਕੋਈ ਅਹੁਦਾ ਦਿੱਤਾ ਜਾਵੇਗਾ ਜਾਂ ਕੁਛ ਇਸ ਤਰ੍ਹਾਂ ਦਾ?
ਹਾਂਜੀ ਦੇਖੋ ਜੀ, ਸਾਨੂੰ ਅਸੀਂ ਸੇਵਾਦਾਰ ਹਾਂ, ਪਾਰਟੀ ਦੇ ਸੇਵਾਦਾਰ ਹਾਂ। ਅਸੀਂ ਸਿਰਫ ਸੇਵਾ ਕਰਨ 'ਚ ਵਿਸ਼ਵਾਸ ਰੱਖਦੇ ਹਾਂ, ਨਾ ਕਿ ਕਿਸੇ ਅਹੁਦੇ ਦਾ ਜਾਂ ਕਿਸੇ ਚੀਜ਼ ਦਾ ਲਾਲਚ ਰੱਖਦੇ ਹਾਂ। ਪਰ ਜਦੋਂ ਪਾਰਟੀ ਦੀ ਗੱਲ ਆ ਜਾਂਦੀ ਹੈ ਤਾਂ ਪਾਰਟੀ ਆਪਣਾ ਫਰਜ਼ ਸਮਝਦੇ ਹੋਏ ਸਾਨੂੰ ਅਹੁਦੇ ਨਾਲ ਨਿਵਾਜ਼ਦੀ ਹੈ ਤੇ ਸਾਨੂੰ ਜੋ ਵੀ ਅਹੁਦਾ ਦਿੰਦੀ ਹੈ ਸਾਨੂੰ ਮਨਜ਼ੂਰ ਹੈ, ਸਿਰ ਮੱਥੇ ਹੈ। ਅਸੀਂ ਪਾਰਟੀ ਲਈ ਕੰਮ ਕਰਦੇ ਰਹਾਂਗੇ ਜੀ।
ਸੋ ਅੱਜ ਫਿਰ ਕੀ ਕੀ ਕਹੋਗੇ ਵਾਰਡ ਵਾਸੀਆਂ ਨੂੰ, ਜਿਸ ਤਰ੍ਹਾਂ ਅੱਜ ਆਪਸੀ ਭਾਈਚਾਰੇ ਨੂੰ ਲੈ ਕੇ ਜਾਂ ਮਿਸਾਲ ਪੈਦਾ ਕੀਤੀ ਹੈ ਤੁਸੀਂ ਆਪਸੀ ਟਿਕਟ, ਕਿਉਂਕਿ ਦੋਨੋਂ ਦਾਅਵੇਦਾਰ ਸੀਗੇ, ਤਾਂ ਕੀ ਕਹੋਗੇ ਵਾਰਡ ਵਾਸੀ?
ਜੀ। ਵਾਰਡ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਕਿ ਜਿਸ ਤਰ੍ਹਾਂ ਤੁਸੀਂ ਮੈਨੂੰ ਕੌਂਸਲਰ ਦੇਖਣਾ ਚਾਹੁੰਦੇ ਸੀ, ਇਸ ਤਰ੍ਹਾਂ ਤੁਸੀਂ ਸਰਦਾਰ ਬਲਵੰਤ ਸਿੰਘ ਜੀ ਨੂੰ ਕੌਂਸਲਰ ਬਣਾਓ ਤੇ ਇਹਦੇ ਦੇ ਔਰ ਮੇਰੇ ਵਿੱਚ ਕੋਈ ਫਰਕ ਨਹੀਂ ਹੈਗਾ। ਤੁਸੀਂ ਇੱਕ ਇੱਕ ਵੋਟ ਜਿਹੜੀ ਹੈ ਸਰਦਾਰ ਬਲਵੰਤ ਸਿੰਘ ਜੀ ਨੂੰ ਪਾਓ ਤੇ ਮੈਂ ਤੁਹਾਡੇ ਨਾਲ ਖੜਾ ਵਾਂ। ਅਸੀਂ ਦੋਨੇ ਰਲ ਕੇ ਹੀ ਵਾਰਡ ਦਾ ਵਿਕਾਸ ਵੀ ਕਰਾਂਗੇ, ਕੰਮ ਕਰਾਂਗੇ। ਜਿਸ ਤਰ੍ਹਾਂ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਾਡੇ ਇੱਕ ਜਿਹੜੀ ਵਾਰਡ ਹੈ ਇਹ ਨਾ ਇੱਥੇ ਕਿੰਨੇ ਹੀ ਸਾਲ ਲੰਘ ਚੱਲੇ ਨੇ, ਮੰਨ ਲਓ ਉੱਨੀ ਸੌ ਬਾਨਵੇਂ ਤੋਂ ਇਹ ਇੱਥੇ ਨਗਰ ਪੰਚਾਇਤ ਬਣੀ ਸੀ ਪਹਿਲਾਂ, ਹੁਣ ਨਗਰ ਕੌਂਸਲ ਹੋ ਗਈ ਹੈ। ਤੇ ਇਹਦਾ ਮਤਲਬ ਇਹਦੇ ਵਿੱਚ ਨਾ ਸਾਡੀਆਂ ਮਾਲਿਕਾਨਾ ਹੱਕ ਨਾ ਹੋਣ ਕਰਕੇ ਸਾਨੂੰ ਕਈ ਸਰਕਾਰੀ ਸਹੂਲਤਾਂ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ। ਤੇ ਅਸੀਂ ਹਰਦੀਪ ਜੀ ਮੁੰਡੀਆਂ ਸਾਹਿਬ ਜਿਹੜੇ ਸਾਡੇ ਮੰਤਰੀ ਨੇ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਨੂੰ ਬੇਨਤੀ ਵੀ ਕੀਤੀ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਤੁਸੀਂ ਇਹ ਸੀਟ ਜਿੱਤ ਲਓ ਤੇ ਉਸ ਤੋਂ ਬਾਅਦ ਜਿਵੇਂ ਹੁਣ ਇਲੈਕਸ਼ਨ ਤੋਂ ਬਾਅਦ ਅਸੀਂ ਤੁਹਾਡੇ ਇਸ ਦਾ ਪ੍ਰਪੋਜ਼ਲ ਬਣਾਉਣਗੇ। ਸਾਡੀ ਵਾਰਡ ਦੀ ਖੁਸ਼ਕਿਸਮਤੀ ਇਹ ਹੈ ਕਿ ਜਿਹੜਾ ਇਹ ਉਸਾਰੀ ਤੇ ਵਿਕਾਸ ਮੰਤਰਾਲਾ, ਉਹ ਸਾਡੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਕੋਲ ਨੇ, ਉਹ ਇਸ ਮੰਤਰਾਲੇ ਦੇ ਇੰਚਾਰਜ ਨੇ, ਇਹ ਮੰਤਰਾਲਾ ਉਹਨਾਂ ਕੋਲ ਆ। ਸਾਨੂੰ ਵਿਸ਼ਵਾਸ ਆ ਸਾਨੂੰ ਸਾਰੇ ਹੀ ਵਾਰਡ ਵਾਸੀਆਂ ਨੂੰ ਉਹ ਇਹ ਹੱਕ ਲੈ ਕੇ ਦੇਣਗੇ। ਮੁੰਡੀਆਂ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੂੰ ਅਸੀਂ ਬੇਨਤੀ ਕਰਦੇ ਕਿ ਸਾਨੂੰ ਮਾਲਿਕਾਨਾ ਹੱਕ ਜ਼ਰੂਰ ਦਿੱਤੇ ਜਾਣ, ਤਾਂ ਕਿ ਸਾਡੇ ਗਰੀਬ ਲੋਕਾਂ ਦੇ ਜਦੋਂ ਮਾਲਿਕਾਨਾ ਹੱਕ ਮਿਲ ਜੂਗਾ, ਸਾਰੀਆਂ ਸਰਕਾਰੀ ਸਹੂਲਤਾਂ ਸਾਨੂੰ ਪ੍ਰੋਪਰ ਮਿਲਣਗੀਆਂ। ਲੋਕ ਆਪਣਾ ਖੁੱਲ੍ਹ ਕੇ ਥੋੜ੍ਹਾ ਜਿਹਾ ਦਿਲ ਦੇ ਵਿੱਚੋਂ ਕੱਢ ਦੇਣਗੇ ਕਿ ਸਾਡੇ ਕੋਲ ਰਜਿਸਟਰੀਆਂ ਹੈ ਨਹੀਂ, ਰਜਿਸਟਰੀਆਂ ਹੈ ਨਹੀਂ, ਉਹ ਚੀਜ਼ਾਂ ਖਤਮ ਹੋ ਜਾਣਗੀਆਂ। ਤੇ ਸਾਰੇ ਵਾਰਡ ਵਾਸੀਆਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਸਾਡਾ ਪੂਰਾ ਸਾਥ ਦਿਓ, ਸਰਕਾਰ ਦਾ ਸਾਥ ਦਿਓ, ਸਰਕਾਰ ਦੇ ਕੈਂਡੀਡੇਟ ਦਾ ਸਾਥ ਦਿਓ, ਸਾਡਾ ਸਾਥ ਦਿਓ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਤੁਹਾਨੂੰ ਮਾਲਿਕਾਨਾ ਹੱਕ ਲੈ ਕੇ ਜ਼ਰੂਰ ਦੇਵਾਂਗੇ।